ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਇਤਿਹਾਸਕ ਪਿੰਡ ਭਾਈ ਰੂਪਾ ਵਿਖੇ, ਜਿੱਥੇ ਬਾਬਾ ਭਾਈ ਰੂਪ ਚੰਦ ਜੀ ਦੀ ਜਗ੍ਹਾ ਬਣੀ ਹੋਈ ਹੈ ਤੇ ਅਸੀਂ ਤੁਹਾਨੂੰ ਇੱਥੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੇ ਆਪਣੇ ਉਹਨਾਂ ਨੇ ਕਰ ਕਲਮਾਂ ਦੇ ਨਾਲ ਮੋੜੀ ਸਾਹਿਬ ਗੱਡੀ ਸੀ ਪਿੰਡ ਭਾਈ ਰੂਪਾ ਦੇ ਵਿੱਚ ਤੇ ਨਗਰ ਭਾਈ ਰੂਪਾ ਦੀ ਸਥਾਪਨਾ ਕੀਤੀ ਸੀ ਤੇ ਅਸੀਂ ਉਹ ਮੋੜੀ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਮੈਂ ਆਪਦੇ ਸਹਿਯੋਗੀ ਨੂੰ ਕਹੂੰਗਾ ਕਿ ਮੋੜੀ ਸਾਹਿਬ ਦੇ ਦਰਸ਼ਨ ਕਰਵਾਏ ਜਾਣ ਕਿ ਜਿੱਥੇ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰਮ ਕਮਲਾਂ ਦੇ ਨਾਲ ਮੋੜੀ ਸਾਹਿਬ ਗੱਡ ਕੇ ਭਾਈ ਰੂਪਾ ਨਗਰ ਦੀ ਸਥਾਪਨਾ ਕੀਤੀ ਸੀ। ਤੇ ਇੱਥੇ ਸਾਡੇ ਨਾਲ ਪਿੰਡ ਦੇ ਸੇਵਾਦਾਰ ਵੀ ਮੌਜੂਦ ਹੈ ਤੇ ਉਹਨਾਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਵਿਆਹ ਪੁਰਬ ਸੰਬੰਧੀ ਜੋ ਤਿਆਰੀਆਂ ਕੀਤੀਆਂ ਜਾ ਰਹੀਆਂ, ਬੜੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ। ਅਸੀਂ ਇੱਥੇ ਗੱਲਬਾਤ ਕਰਾਂਗੇ ਮੁੱਖ ਸੇਵਾਦਾਰ ਬਾਬਾ ਬਲਬੀਰ ਸਿੰਘ ਜੀ ਨਾਲ ਕਿ ਗੁਰੂ ਗੋਬਿੰਦ ਸਿੰਘ ਵਿਆਹ ਪੁਰਬ ਦੀਆਂ ਸੰਬੰਧੀ ਤਿਆਰੀਆਂ ਸੰਬੰਧੀ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਵਿਆਹ ਪੁਰਬ ਸੰਬੰਧੀ ਜੋ ਤਿਆਰੀਆਂ ਚੱਲ ਰਹੀਆਂ, ਉਹਦੇ ਬਾਰੇ ਜਾਣਕਾਰੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਦਾ ਜੋ ਵਿਆਹ ਪੁਰਬ ਮਨਾ ਰਹੇ ਹੈ, ਬਾਬਾ ਭਾਈ ਰੂਪ ਚੰਦ ਜੀ ਨੇ ਆਨੰਦ ਕਾਰਜ ਕੀਤੇ ਸੀ ਸਾਧ ਸੰਗਤ ਜੀ ਗੁਰੂ ਕੇ ਲਾਹੌਰ। ਜਦੋਂ ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜ ਕੀਤੇ ਮਾਤਾ ਜੀਤ ਕੌਰ ਦੇ ਨਾਲ, ਉਹ ਪਿਛਲੇ ਸਾਲ ਦੇ ਵਿੱਚ ਵੀ ਅਸੀਂ ਚੁੱਲ੍ਹਾ ਨਿਉ ਸਾਰੀ ਸੰਗਤ ਰਲ ਮਿਲ ਕੇ ਚੁੱਲ੍ਹਾ ਨਿਉਂਤ ਕੀਤਾ ਜਾਂਦਾ ਜੀ, ਮਠਿਆਈਆਂ ਦੇ ਲੰਗਰ ਚੱਲਦੇ ਸੀ ਜੀ। ਅਤੇ ਐਤਕੀ 11 ਫਰਵਰੀ ਨੂੰ ਨਗਰ ਕੀਰਤਨ, ਘੋੜੇ, ਹਾਥੀ, ਗੁਰੂ ਸਾਹਿਬਾਨਾਂ ਦੀ ਨਿਸ਼ਾਨੀਆਂ, ਗੁਰੂ ਕੇ ਮਹਿਲਾਂ ਦੀਆਂ ਨਿਸ਼ਾਨੀਆਂ ਦਰਸ਼ਨ ਕਰਾਵਾਂਗੇ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ, ਦੁਬਾਰੇ ਫੇਰ ਦੱਸਿਆ ਜਾਂਦਾ, ਗੁਰੂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸੇਵਕ ਬਾਬਾ ਭਾਈ ਰੂਪ ਚੰਦ ਜੀ, ਭਾਈ ਰੂਪਾ ਜੀ ਨੂੰ ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜਾਂ ਦੀ ਸੇਵਾ ਮਿਲੀ ਸੀ। ਜਦੋਂ ਉਹ ਕਦੇ ਅਸੀਂ ਆਨੰਦ ਕਾਰਜ ਕਰਨੇ, ਉਹ ਕਦੇ ਅਸੀਂ ਕਰਨੇ ਹੈ, ਅਤੇ ਮਹਾਰਾਜ ਕਹਿੰਦੇ ਭਾਈ ਪਰਚੀ ਪਾ ਲਓ। ਪਰਚੀ ਤੋਂ ਨਿਕਲੀ ਅਤੇ ਭਾਈ ਰੂਪਾ ਜੀ ਦੀ ਪਰਚੀ ਨਿਕਲੀ। ਜਦੋਂ ਹੁਕਮਨਾਮਾ ਲੈਤਾ, ਸੇਵਕ ਕੋ ਸੇਵਾ ਮਿਲੀ। ਭਾਈ ਰੂਪਾ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਾਤਾ ਜੀਤ ਕੌਰ ਦੇ ਨਾਲ ਆਨੰਦ ਕਾਰਜ ਕੀਤੇ। ਜਿਹੜਾ ਸਿਹਰਾ ਬੰਨ੍ਹਿਆ, ਜਦੋਂ ਅਨੰਦਪੁਰ ਸਾਹਿਬ ਗੁਰੂ ਦੇ ਘਰੇ ਸਿਹਰਾ ਬੰਨ੍ਹਣਾ ਸੀ, ਗੁਰੂ ਸਾਹਿਬ ਨੇ ਕਿਹਾ ਭਾਈ ਸਿੱਖੋ ਅਤੇ ਆਪਾਂ ਇੱਥੇ ਸਿਹਰਾ ਨਹੀਂ ਬੰਨ੍ਹਣਾ। ਕਹਿੰਦੇ ਪਾਤਸ਼ਾਹ ਕੀ ਗੱਲ? ਕਹਿੰਦੇ ਇੱਥੇ ਸਾਡੇ ਪਿਤਾ ਜੀ ਦਾ ਸੀਸ ਆਇਆ, ਇੱਥੇ ਨਹੀਂ, ਆਪਾਂ ਅੱਗੇ ਜਾ ਕੇ 10-15 ਕਿਲੋਮੀਟਰ ਤੋਂ ਅੱਗੇ ਸਿਹਰਾ ਬਣਾਵਾਂਗੇ। ਉਹ ਗੁਰਦੁਆਰਾ ਸਿਹਰਾ ਸਾਹਿਬ ਅੱਜ ਵੀ ਗੁਰੂ ਕੇ ਲਾਹੌਰ ਹੈ। ਸਿਹਰਾ ਸਾਹਿਬ ਤੋਂ 1 ਕਿਲੋਮੀਟਰ ਲਗਭਗ ਹੋਊਗਾ ਗੁਰੂ ਕਾ ਲਾਹੌਰ।
ਉੱਚੇ ਪਹਾੜ ਹੈ, ਉੱਚੇ ਥਾਂ 'ਤੇ ਬ੍ਰਹਮ ਗਿਆਨੀ ਬਾਬਾ ਭਾਈ ਰੂਪ ਚੰਦ ਜੀ ਨੇ ਆਨੰਦ ਕਾਰਜ ਕੀਤੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਸਾਧ ਸੰਗਤ ਜੀ, ਦੇਖੋ ਕਿੱਡੀ ਵੱਡੀ ਮਹਾਨ, ਇਹ ਸੰਗਤਾਂ ਨੂੰ ਪਤਾ ਨਹੀਂ ਸੀ, ਇਤਿਹਾਸ 'ਚ ਲਿਖਿਆ ਵਾ ਸੀ ਵੀ ਆਨੰਦ ਕਾਰਜ ਦਸਵੇਂ ਪਾਤਸ਼ਾਹ ਦੇ ਕੀਤੇ ਭਾਈ ਰੂਪਾ ਜੀ ਨੇ ਮਾਤਾ ਜੀਤ ਕੌਰ ਦੇ ਨਾਲ। ਉਹ ਪਿਛਲੀ ਵਾਰੀ ਸਾਰੇ ਜਿੰਨੇ ਪੱਤਰਕਾਰ ਆ, ਜਿੰਨੇ ਵੱਖ ਵੱਖ ਸਾਰੀਆਂ ਹੀ ਸੰਗਤਾਂ ਰਲ ਮਿਲ ਕੇ ਬੀਬੀਆਂ, ਜਿਵੇਂ ਆਪਾਂ ਕਹਿੰਦੇ ਹਾਂ ਬੀਬੀਆਂ ਨੂੰ ਪੈਸੇ ਦੇ ਕੇ ਰੱਖੇ ਜਾਂਦੇ ਵੀ ਚਲੋ ਤੁਸੀਂ ਤੁਹਾਨੂੰ ਦਿਹਾੜੀ ਦੇਵਾਂਗੇ, ਇੱਥੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਸੁਬਾਹ ਤੋਂ ਲੈ ਕੇ ਬੀਬੀਆਂ, ਗੁਰਸਿੱਖ ਬੱਚੇ ਸਾਰੇ ਧੂਮ ਧਾਮ ਦੇ ਨਾਲ। ਪਿਛਲੀ ਵਾਰ ਵੀ ਇਹ ਦਿਹਾੜਾ ਐਂ ਮਨਾਇਆ ਸੀ। ਫਿਰ ਟਰੈਕਟਰ ਸ਼ਿੰਗਾਰੇ ਜਾਂਦੇ, ਟਰੈਕਟਰਾਂ ਦੇ ਮੂਹਰੇ ਪੂਰੇ ਫੁਲਕਾਰੀਆਂ ਲਾ ਕੇ ਜਿਵੇਂ ਗੁਰੂ ਗੋਬਿੰਦ ਸਿੰਘ ਦਾ ਵਿਆਹ ਪਰ ਪੂਰੇ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ। ਸਾਧ ਸੰਗਤ ਜੀ ਜ਼ਰੂਰ ਆਇਓ। ਬਾਕੀ ਪਾਤਸ਼ਾਹ ਨੇ ਇਸ ਘਰ ਨੂੰ ਬਚਨ ਕਰੇ, ਜਿਹੜਾ ਭਾਈ ਰੂਪੇ ਦਾ ਘਰ ਹੈ ਉਹ ਮੇਰਾ ਘਰ ਹੈ, ਮੇਰੀ ਖੁਸ਼ੀ ਹੈ। 28 ਪਿੰਡ ਆ ਭਾਈ ਰੂਪਾ ਜੀ ਦੇ, ਗੁਰੂ ਸਾਹਿਬਾਨਾਂ ਦੀ ਨਿਸ਼ਾਨੀਆਂ, ਗੁਰੂ ਕੇ ਮਹਿਲਾਂ ਦੀ ਨਿਸ਼ਾਨੀਆਂ ਇੱਥੇ ਵੀ ਹੈ, ਹੋਰ ਵੀ ਘਰਾਂ 'ਚ ਪਰਿਵਾਰ 'ਚ ਨਿਸ਼ਾਨੀ ਹੈ। ਬਾਕੀ ਗੁਰੂ ਸਾਹਿਬ ਨੇ ਨੀਂਹ ਪੱਥਰ ਰੱਖਿਆ ਭਾਈ ਰੂਪੇ ਦਾ ਘਰ, ਮੋੜੀ ਗੱਡੀ ਮਹਾਰਾਜ ਨੇ ਸ਼ਸਤਰ ਵਸਤਰ ਦਿੱਤੇ, ਪਿਓ ਪੁੱਤਾਂ ਨੇ ਸਿਰ 'ਤੇ ਰੱਖ ਲਏ। ਕਹਿੰਦੇ ਪਾਤਸ਼ਾਹ, ਕਹਿੰਦੇ ਭਾਈ ਤੁਸੀਂ ਇਹਨਾਂ ਨੂੰ ਪਹਿਨ ਲਓ। ਕਹਿੰਦੇ ਪਾਤਸ਼ਾਹ ਤੁਹਾਡੇ ਸ਼ਸਤਰ ਵਸਤਰ ਦਿੱਤੇ, ਅਸੀਂ ਪਹਿਨਣ ਯੋਗ ਨਹੀਂ। ਕਹਿੰਦੇ ਚੰਗਾ ਰੂਪਿਆ, ਤੇਰੀ ਜ਼ਬਾਨ ਤਲਵਾਰ ਦਾ ਕੰਮ ਕਰੂ। ਅੱਜ ਤੱਕ ਵੀ ਉਵੇਂ ਕਲਾ ਵਰਤਦੀ ਹੈ। ਗੁਰੂ ਸਾਹਿਬ ਨੇ ਭਾਈ ਦਾ ਖਿਤਾਬ ਦਿੱਤਾ, ਤੂੰ ਸਾਡਾ ਭਰਾ ਹੈ। ਬਾਬਾ ਭਾਈ ਐਡਾ ਮਾਣ ਦਿੱਤਾ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਲੈ ਕੇ ਦਸਵੇਂ ਪਾਤਸ਼ਾਹ ਦੀ ਸੇਵਾ ਕਰੀ ਭਾਈ ਰੂਪਾ ਜੀ ਨੇ। ਮਾਤਾ ਸੂਰਤੀ ਜੋ ਵੱਡੇ ਘਰ ਦੀ ਸੀ, ਬਾਬੇ ਅਕਲ ਦੀ ਧੀ, ਉਹ ਪਹਿਲੇ ਪਾਤਸ਼ਾਹ ਲੈ ਕੇ, ਉਹਨਾਂ ਨੇ ਪਹਿਲੇ ਪਾਤਸ਼ਾਹ ਲੈ ਕੇ ਪਰਿਵਾਰ ਗੁਰੂ ਦਸਵੇਂ ਪਾਤਸ਼ਾਹ ਜੁੜਿਆ। ਉਸੇ ਤਰ੍ਹਾਂ ਇਹ ਅੱਜ ਤੱਕ ਵੀ ਲੰਗਰਾਂ ਦੀ ਸੇਵਾ ਚੱਲਦੀ ਹੈ। ਜਦੋਂ ਜੰਗਾਂ ਯੁੱਧਾਂ ਮੌਕੇ ਮਹਾਰਾਜ 35,000 ਫੌਜ ਨਾਲ ਭਾਈ ਰੂਪੇ ਰਹੇ, ਮਲਮ ਪੱਟੀਆਂ ਵੀ ਭਾਈ ਰੂਪਾ ਜੀ, ਭਾਈ ਘਨੱਈਏ 66 ਸਾਲ ਪਹਿਲਾਂ ਸੇਵਾ ਇਹ ਭਾਈ ਰੂਪਾ ਜੀ ਨੇ ਸੇਵਾ ਨਿਭਾਈ ਸੀ। ਫਿਰ ਮਾਤਾ ਜੀ ਜਦੋਂ ਦਿੱਲੀ ਗਏ, ਪਰਿਵਾਰ ਵਿਛੜਿਆ, ਮਾਤਾ ਜੀ ਨੇ ਹੁਕਮਨਾਮਾ ਭੇਜਿਆ ਭਾਈ ਦੁੰਨਾ ਜੀ ਨੂੰ। ਦਾਸ ਭਾਈ ਦੁੰਨਾ ਜੀ ਦਾ ਪਰਿਵਾਰ ਹੈ, ਮੇਰੇ ਨਾਲ ਭਾਈ ਸੁਖਮੰਦਰ ਸਿੰਘ ਅਤੇ ਬਾਬਾ ਜੀ ਸੁੰਦਰ ਦੀ ਔਲਾਦ ਹੈ। ਉਹਨਾਂ ਨੇ ਹੁਕਮਨਾਮਾ ਭੇਜਣਾ ਮਾਤਾ ਸੁੰਦਰ ਕੌਰ ਜੀ ਨੇ, ਮਾਤਾ ਸਾਹਿਬ ਕੌਰ ਨੇ, ਵੀ ਤੁਸੀਂ ਪੁੱਤ 21 ਰੁਪਈਏ ਲੈ ਕੇ ਆਵਣਾ, ਗੁਰੂ ਦੀ ਗੋਲਕ ਲੈ ਕੇ ਆਵਣਾ। ਇਹ ਸੇਵਾ ਵੇਲਾ ਪੁੱਤਾਂ ਦਾ, ਲੋਚ ਕੇ ਸੇਵਾ ਕਰੋਗੇ ਤੁਹਾਡਾ ਭਲਾ ਹੋਊ। ਅੱਜ ਵੀ ਸਾਧ ਸੰਗਤ ਜਿਹੜਾ ਲੋਚ ਕੇ ਸੇਵਾ ਕਰਦਾ ਨਾ, ਉਹਦਾ ਭਲਾ ਹੁੰਦਾ ਹੈ। ਕਈ ਤਾਂ ਦੇਖੋ ਮਾੜੀ ਮੋਟੀ ਕਿੰਤੂ ਪਰੰਤੂ ਕਰਦੇ ਰਹਿੰਦੇ। ਮੈਂ ਕਹਿੰਦਾ ਸਾਰੀਆਂ ਸੰਗਤਾਂ ਨੂੰ, ਕਿਸੇ ਨੂੰ ਐਂ ਨਿੱਜੀ ਨਹੀਂ ਸਮਝਣਾ ਚਾਹੀਦਾ, ਮੇਰਾ ਨਿੱਜੀ ਕੰਮ ਹੈ ਇਹ, ਇਹ ਗੁਰੂ ਦੀ ਸੇਵਾ ਹੈ। ਸੇਵਾ ਕਰਕੇ ਮਹਾਰਾਜ ਝੋਲੀਆਂ ਭਰਦਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਚੁੱਲ੍ਹਾ ਨਿਆਉਂਦਾ ਭਾਈ ਰੂਪੇ ਨਗਰ ਦੇ ਵਿੱਚ, ਮਠਿਆਈਆਂ ਦੇ ਲੰਗਰ ਅੱਜ ਤੋਂ ਸ਼ੁਰੂ ਹੈ, 5 ਤਰੀਕ ਤੋਂ ਸ਼ੁਰੂ ਹੈ, 14 ਤਰੀਕ ਤੱਕ ਇਹ ਲੰਗਰ ਚੱਲਣਗੇ। ਫਿਰ ਗੁਰੂ ਸਾਹਿਬ ਦੇ ਨਾਨਕੇ ਨਖੌਰ ਸਾਹਿਬ ਪਟਿਆਲੇ ਦੇ ਨਾਲ ਲੱਗਵੇਂ ਆ। ਉੱਥੇ ਜਿਵੇਂ ਆਪਾਂ ਚੁੱਲ੍ਹਾ ਨਿਉਂਦ ਭਾਜੀ ਲੈ ਕੇ ਜਾਂਦੇ ਹਾਂ, ਨਾਨਕੇ ਪਿੰਡ ਭਾਜੀ ਲੈ ਕੇ ਜਾਵਾਂਗੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਨੰਦ ਕਾਰਜ ਕਰੇ ਸੀ ਗੁਰੂ ਕੇ ਲਾਹੌਰ ਭਾਈ ਰੂਪਾ ਜੀ ਨੇ, ਉੱਥੇ ਵੀ ਭਾਈ ਰੂਪੇ ਦੀਆਂ ਸੰਗਤਾਂ, ਹੋਰ ਵੀ ਸੰਗਤਾਂ ਰਲ ਮਿਲ ਕੇ ਉੱਥੇ ਵੀ ਜਾਂਦੀਆਂ, ਉਵੇਂ ਮਠਿਆਈਆਂ ਦੇ ਕੇ ਆਉਂਦੀਆਂ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਜੀ, ਤੁਸੀਂ ਜ਼ਰੂਰ ਭਾਈ ਰੂਪੇ ਆਇਓ। 11 ਫਰਵਰੀ ਨੂੰ ਨਗਰ ਕੀਰਤਨ, 11, 12, 13, 14। ਐਤਕੀ ਸਾਰੇ ਜਿੰਨੇ ਪੱਤਰਕਾਰ, ਦੁਬਾਰੇ ਫਿਰ ਦੱਸਿਆ ਜਾਂਦਾ ਹੈ, ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਅੱਗੇ ਹਰੇਕ ਚੈਨਲਾਂ 'ਤੇ ਚਲਾਇਓ ਜੀ। ਇਹ ਬਾਬਾ ਭਾਈ ਰੂਪ ਚੰਦ ਜੀ ਨੇ ਜੋ ਆਨੰਦ ਕਾਰਜ ਕਰੇ ਪਾਤਸ਼ਾਹ ਦੇ ਮਾਤਾ ਜੀਤ ਕੌਰ ਨਾਲ, ਆਪਣਾ ਪਿਤਾ ਹੈ, ਸਭ ਦਾ ਪਿਤਾ ਹੈ, ਇਹ ਸਭ ਦਾ ਹੱਕ ਬਣਦਾ ਹੈ। ਦਰਸ਼ਨ ਕਰਕੇ ਅੱਗੇ ਸ਼ੇਅਰ ਕਰਿਓ। ਸਾਡਾ ਨੰਬਰ 99886 25981।
ਇੱਕ ਸਾਨੂੰ ਇਹ ਇਤਿਹਾਸ ਬਾਰੇ ਇੱਧਰ ਦੱਸੋਗੇ, ਜਿਹੜੇ ਆਹ ਮਤਲਬ ਕਿ ਬਣੇ ਹੋਏ ਹੈਗੇ, ਚੁੱਲ੍ਹਾ ਸਾਹਿਬ ਕਹਿ ਦਈਏ ਇਹਨਾਂ ਨੂੰ, ਬਣੇ ਹੋਏ ਹੈਗੇ ਤੇ ਉੱਤੇ ਸ੍ਰੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਤਸਵੀਰਾਂ ਲੱਗੀਆਂ, ਤੇ ਇਹਦੇ ਬਾਰੇ ਵੀ ਸਾਨੂੰ ਥੋੜ੍ਹੀ ਸੰਗਤਾਂ ਨੂੰ ਜਾਣਕਾਰੀ ਦਿੱਤੀ ਜਾਵੇ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜੋ ਤਕਲਾਣੀਆਂ ਪਿੰਡ ਸੀ, ਜਦੋਂ ਪਿਓ ਪੁੱਤਾਂ ਨੇ ਨਾ ਜਲ ਟੰਗਿਆ, ਰੁੱਖ ਦੇ ਨਾਲ ਜਲ ਟੰਗਿਆ ਸਾਧ ਸੰਗਤ ਜੀ, ਤੇ ਇੰਨਾ ਠੰਡਾ ਦੇਖਿਆ, ਕਹਿੰਦੇ ਬਾਪੂ ਇਹ ਤਾਂ ਗੁਰੂ ਦੇ ਛਕਣ ਯੋਗ ਹੈ। ਕਹਿੰਦੇ ਚੰਗਾ ਪੁੱਤ, ਆਪਾਂ ਫਿਰ ਜਿੰਨਾ ਚਿਰ ਗੁਰੂ ਨਹੀਂ ਆਉਂਦੇ ਆਪਾਂ ਜਲ ਛਕਦੇ ਨਹੀਂ। ਫਿਰ ਉੱਥੋਂ ਡਰੋਲੀ 50 ਕਿਲੋਮੀਟਰ ਦਾ ਪੈਂਡਾ ਸੀ, 50 ਕਿਲੋਮੀਟਰ ਦਾ, ਉੱਥੋਂ ਮਹਾਰਾਜ ਉੱਥੋਂ ਆਏ ਤੀਰ ਚਲਾ ਕੇ, ਫਿਰ ਉੱਥੇ ਆਪ ਜਲ ਛਕਿਆ, ਇਹਨਾਂ ਨੂੰ ਛਕਾਇਆ। ਫਿਰ ਮਹਾਰਾਜ ਨੇ ਕਹਿੰਦੇ ਲੈ ਰੂਪਿਆ, ਇਹ ਤਾਂ ਪਿੰਡ ਉੱਜੜ ਜੂ, ਤੁਹਾਡਾ ਅਸੀਂ ਨਗਰ ਪਿੰਡ ਬੰਨ੍ਹਦੇ ਹਾਂ। ਜਦੋਂ ਖਿੱਚ ਕੇ ਤੀਰ ਚਲਾਇਆ ਗੁਰੂ ਹਰਗੋਬਿੰਦ ਸਾਹਿਬ ਨੇ, ਉਦੋਂ ਤੀਰ ਇੱਥੇ ਆਇਆ। ਆ ਜਿਹੜੀਆਂ ਲੋਹਾਂ ਹੈ, ਮਾਤਾ ਦਮੋਦਰੀ ਜੀ ਛੇਵੇਂ ਪਾਤਸ਼ਾਹ ਦੇ ਮਹਿਲ ਤੇ ਭਾਈ ਰੂਪਾ ਜੀ ਦੀ ਮਾਤਾ ਸੂਰਤੀ, ਇਸ ਲੋਹਾਂ ਤੋਂ ਪ੍ਰਸ਼ਾਦੇ ਤਿਆਰ ਕਰਨੇ। ਸਾਰੀਆਂ ਸੰਗਤਾਂ ਨੇ ਬਿਧੀ ਚੰਦ ਸਾਰੀਆਂ ਫੌਜਾਂ ਰਲ ਮਿਲ ਕੇ ਗੁਰੂ ਸਾਹਿਬ ਨੂੰ ਪਾਤਸ਼ਾਹ ਨੂੰ ਭੋਗ ਲਵਾ ਕੇ ਫਿਰ ਸਾਰੀਆਂ ਫੌਜਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਸੀ। ਜਿੱਥੇ ਗੁਰੂ ਸਾਹਿਬ ਨੇ ਬਚਨ ਕਰਨੇ ਮਹਾਰਾਜ ਨੇ, ਗੁਰੂ ਸਾਹਿਬਾਨਾਂ ਨੇ, ਗੁਰੂ ਕੇ ਮਹਿਲਾਂ ਨੇ, ਫਿਰ ਇੱਥੋਂ ਲੰਗਰ ਪੱਕ ਕੇ ਗੱਡਿਆਂ 'ਤੇ ਜਾਣਾ। ਐਡੀ ਵੱਡੀ ਮਹਾਨ ਸੇਵਾ ਸੀ ਭਾਈ ਰੂਪਾ ਜੀ ਦੇ ਪਰਿਵਾਰ ਦੀ। ਭਾਈ ਰੂਪਾ ਜੀ ਦੀ ਬਿਰਧ ਹੋ ਗਏ ਸਾਧ ਸੰਗਤ ਜੀ, ਪਰ ਸੇਵਾ ਨਹੀਂ ਛੱਡੀ। ਸਾਰੇ ਪਰਿਵਾਰ ਨੇ ਇਕਜੁੱਟ ਸੇਵਾ 'ਚ ਹੀ ਰਹੇ ਹੈ, ਗੁਰੂ ਦੇ ਭਾਣੇ 'ਚ ਰਹੇ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਰਿਵਾਰ ਨੂੰ ਅੰਮ੍ਰਿਤ ਵੀ ਛਕਾਇਆ ਹੈ। ਆਪਣਾ ਦੀਨਾ ਸਾਹਿਬ ਭਾਈ ਰੂਪ ਚੰਦ ਨੂੰ ਪਰਿਵਾਰ ਨੂੰ ਅੰਮ੍ਰਿਤ ਛਕਾਇਆ। ਅੱਜ ਵੀ ਜੋ ਬਾਬਾ ਸੰਗੋ ਜੀ, ਬਾਬਾ ਗਿਆਨ ਚੰਦ ਇੱਥੇ 20 ਸਾਲ ਦਾ ਮਰ ਜਾਂਦਾ ਸੀ, ਫਿਰ ਦਰਗਾਹ ਦੇ ਵਿੱਚੋਂ ਸਾਧ ਸੰਗਤ ਜੀ ਉਮਰ ਵੀ ਬਖਸ਼ਾ ਕੇ ਲਿਆਈ ਆ ਭਾਈ ਰੂਪ ਚੰਦ ਦਾ ਪਰਿਵਾਰ ਦਰਗਾਹ ਦੇ ਵਿੱਚੋਂ। ਹੁਣ 80-90 ਸਾਲ ਦਾ ਹੁੰਦਾ ਹੈ ਜਿਹੜਾ ਗੱਦੀ 'ਤੇ ਬਹਿੰਦਾ ਹੈ। ਅਤੇ ਐਡੀ ਵੱਡੀ ਮਹਾਨ ਬਾਬਾ ਭਾਈ ਰੂਪ ਚੰਦ ਦੀ ਸੇਵਾ ਹੈ। ਉਹਨਾਂ ਦੀ ਪੁੱਤਾਂ ਦੀ ਅਗਾਂਹ ਪੋਤਰੇ, ਉਹ ਅਸੀਂ ਬਾਬਾ ਜੀ ਦੀ 12ਵੀਂ ਪੀੜ੍ਹੀ 'ਚੋਂ ਹੈ। ਜਦੋਂ ਬਡਰੁੱਖਾਂ ਤੋਂ ਕੁੜੀ ਦੱਬ ਕੇ ਆ ਗਏ, ਕਈ ਪਰਖ ਲੈਂਦੇ ਆ ਵੀ ਭਾਈ ਕਹਿੰਦੇ ਬੋਲ ਪੂਰੇ ਹੁੰਦੇ ਕਿ ਨਹੀਂ ਹੁੰਦੇ। ਜਦੋਂ ਕੁੜੀ ਦੱਬ ਕੇ ਆ ਗਏ, ਕਹਿੰਦੇ ਬਾਬਾ ਜੀ ਸਾਨੂੰ ਬੱਚਾ ਦਿਓ, ਸਾਡੇ ਕੋਈ ਬੱਚਾ ਹੈ ਨਹੀਂ। ਕਹਿੰਦੇ ਤੁਸੀਂ ਤਾਂ ਭਾਈ ਕੁੜੀ ਦੱਬ ਕੇ ਆਏ ਹੈ, ਤੌੜੇ 'ਚ ਪਾ ਕੇ ਕੁੜੀ ਦੱਬ ਕੇ ਜਾ ਕੇ ਦਬਾ ਦਬ ਕੁੜੀ ਕੱਢੋ ਅਤੇ ਮਾਤਾ ਜੀ ਬਾਬਾ ਗੁੱਦੜ ਜੀ ਦੀ ਘਰੋਂ। ਅਤੇ ਮਾਤਾ ਰੱਜੀ ਕਹਿੰਦੇ ਇਹ ਆਏ ਹੈ, ਸੰਗਤ ਆਈ ਹੈ ਹੁਣ ਪੁੱਤ ਲੈਣ, ਤੁਸੀਂ ਪੁੱਤ ਦਿਓ। ਕਹਿੰਦੇ ਆਪਣੇ ਕਰਮਾਂ 'ਚ ਤਾਂ ਇੱਕ ਪੁੱਤ ਹੈ, ਜੇ ਤੂੰ ਨਹੀਂ ਲੈਣਾ ਇਹਨਾਂ ਨੂੰ ਦੇ ਦਿਓ। ਕਹਿੰਦੇ ਇਹਨਾਂ ਨੂੰ ਖਾਲੀ ਨਾ ਮੋੜਿਓ। ਫਿਰ ਉਹਦੇ ਪੇਟੋਂ ਮਹਾਰਾਜਾ ਰਣਜੀਤ ਸਿੰਘ ਹੋਇਆ, ਉਹ ਵੀ ਪਰਿਵਾਰ ਨੇ ਤੌੜੇ 'ਚ ਪਾ ਕੇ ਜਿਹੜੀ ਕੁੜੀ ਦੱਬੀ ਵੀ ਸੀ ਉਹ ਵੀ ਪਰਿਵਾਰ ਨੇ ਕਢਾਈ। ਸਾਧ ਸੰਗਤ ਜੀ ਦੇਖੋ ਕਿੱਡੀ ਵੱਡੀ ਮਹਾਨ ਇਹ ਕਲਾ ਅੱਜ ਤੱਕ ਵਰਤਦੀ ਹੈ। ਬਾਕੀ ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀਆਂ ਹੁਣ ਦੁਬਾਰੇ ਫਿਰ ਦੱਸਿਆ ਜਾਂਦਾ। ਸਾਧ ਸੰਗਤ ਜੀ 28 ਪਿੰਡ ਆ ਭਾਈ ਰੂਪਾ ਜੀ ਦੇ, ਗੁਰੂ ਸਾਹਿਬਾਨਾਂ ਦੀ ਨਿਸ਼ਾਨੀਆਂ, ਗੁਰੂ ਕੇ ਮਹਿਲਾਂ ਦੀਆਂ ਨਿਸ਼ਾਨੀਆਂ ਦਰਸ਼ਨ ਕਰਾਵਾਂਗੇ। 11 ਫਰਵਰੀ ਨੂੰ ਬੜੇ ਧੂਮ ਧਾਮ ਦੇ ਨਾਲ ਹਾਥੀ, ਘੋੜੇ, ਊਠ, ਨਗਾਰੇ, ਬੈਂਡ ਬਾਜੇ ਸਾਰਾ ਕੁਛ ਸੰਗਤਾਂ ਲੈ ਕੇ ਆਉਣਗੇ। ਸਾਰੇ ਆਪਾਂ ਰਲ ਮਿਲ ਕੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਬਲਬੀਰ ਸਿੰਘ ਜੀ, ਜਿਨ੍ਹਾਂ ਨੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਸਾਨੂੰ ਜਿਹੜੀ ਇਹ ਹੈਗੇ ਹੈ ਬਾਬਾ ਭਾਈ ਰੂਪ ਚੰਦ ਦੇ ਬਾਰੇ, ਉਹਨਾਂ ਦੇ ਇਤਿਹਾਸਕ ਪਿੰਡ ਭਾਈ ਰੂਪਾ ਬਾਰੇ ਜਾਣਕਾਰੀ ਦਿੱਤੀ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਸੰਬੰਧੀ ਤਿਆਰੀਆਂ ਸੰਬੰਧੀ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਤਿਆਰੀਆਂ ਅੱਜ ਤੋਂ 6 ਤਰੀਕ ਤੋਂ ਲੈ ਕੇ ਜਿਹੜੀਆਂ ਕੜਾਹੀ ਚੜ੍ਹ ਚੁੱਕੀ ਹੈ ਤੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹੈਗੀਆਂ ਤੇ ਇਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ 11 ਅਤੇ 12, 13, 14 ਤਰੀਕ ਤੱਕ ਜਿਹੜੇ ਹੈਗੇ ਮਹਾਨ ਨਗਰ ਕੀਰਤਨ ਵੀ ਕਰਾਏ ਜਾਣਗੇ ਤੇ ਜਿਹੜੀਆਂ ਨਿਸ਼ਾਨੀਆਂ ਗੁਰੂ ਸਾਹਿਬ ਦੀਆਂ ਉਹਨਾਂ ਦੇ ਦਰਸ਼ਨ ਵੀ ਸੰਗਤਾਂ ਨੂੰ ਕਰਾਵਾਂਗੇ ਤੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਦੇ ਇੱਥੇ ਆਉਣ ਦੀ ਉਮੀਦ ਕੀਤੀ ਜਾ ਰਹੀ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਹੈਗੀਆਂ। ਤੇ ਇੱਕ ਵਾਰ ਤੁਹਾਨੂੰ ਅਸੀਂ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਮੋੜੀ ਸਾਹਿਬ, ਜਿੱਥੇ ਉਹਨਾਂ ਨੇ ਆਪ ਆਪਣੇ ਚਰਨਾਂ ਦੇ ਨਾਲ ਮੋੜੀ ਗੱਡੀ ਸੀ ਤੇ ਪਿੰਡ ਭਾਈ ਰੂਪਾ ਵਸਾਇਆ ਸੀ, ਉਹਦੇ ਦਰਸ਼ਨ ਅਸੀਂ ਜ਼ਰੂਰ ਕਰਵਾਵਾਂਗੇ ਨੇੜਿਓਂ ਕਰਕੇ ਕਿ ਅੱਜ ਵੀ ਉਹ ਮੋੜੀ ਜਿਹੜੀ ਹੈ ਪਿੰਡ ਭਾਈ ਰੂਪਾ ਦੇ ਵਿੱਚ ਗੱਡੀ ਹੋਈ ਹੈਗੀ ਤੇ ਉਹਦੇ ਦਰਸ਼ਨ ਅਸੀਂ ਜ਼ਰੂਰ ਕਰਵਾਵਾਂਗੇ ਸੰਗਤਾਂ ਨੂੰ। ਇੱਕ ਵਾਰ ਤਸਵੀਰਾਂ ਆਪਦੇ ਸਹਿਯੋਗੀ ਨੂੰ ਕਹੂੰਗਾ ਵੀ ਨੇੜਿਓਂ ਕਰਕੇ ਜ਼ਰੂਰ ਦਿਖਾਈਆਂ ਜਾਣ ਮੋੜੀ ਸਾਹਿਬ ਦੀਆਂ ਜਿਹੜੀ। ਹਾਂਜੀ ਬਾਬਾ ਜੀ।
ਇੱਕ ਬਹੁਤ ਜ਼ਰੂਰੀ ਸੰਗਤ ਨੂੰ ਅਜੇ ਪਤਾ ਨਹੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜੋ ਸੀਸਾ ਭਾਈ ਰੂਪੇ ਨਗਰ ਦੇ ਵਿੱਚ ਹੈ, ਹੀਰੇ ਮੋਤੀ ਲੱਗੇ ਮਗਰਲੇ ਪਾਸੇ ਵੀ ਮੂਹਰਲੇ ਪਾਸੇ ਵੀ ਹੁਕਮਨਾਮਾ ਸੀਸਾ ਗੁਰੂ ਹਰਗੋਬਿੰਦ ਸਾਹਿਬ ਦਾ। ਭਾਈ ਸੁਖਮੰਦਰ ਸਿੰਘ ਬਾਬੇ ਕੇ ਜਿਹੜੇ ਹੈ, ਇਹਨਾਂ ਕੋਲੇ ਪੀੜ੍ਹਾ ਮਾਤਾ ਦਮੋਦਰੀ ਦਾ, ਜਦੋਂ ਮਾਤਾ ਜੀ ਇੱਥੇ ਆਏ ਉਵੇਂ ਛੋਹ ਪ੍ਰਾਪਤ ਪੀੜ੍ਹਾ ਅੱਜ ਤੱਕ ਵੀ ਉਸੇ ਤਰ੍ਹਾਂ ਪਰਿਵਾਰ ਨੇ ਸੰਭਾਲ ਕੇ ਰੱਖਿਆ। ਕਈ ਪਰਿਵਾਰ ਆ ਜਿਨ੍ਹਾਂ ਕੋਲ ਨਿਸ਼ਾਨੀ ਹੈ, ਕਈ ਦਰਸ਼ਨ ਨਹੀਂ ਕਰਾਉਂਦੇ ਅਤੇ ਬਾਗੜੀਆਂ ਭਾਈ ਕੀ ਵੀ ਕਾਫੀ ਨਿਸ਼ਾਨੀ।
ਜਿਹੜੀ ਆਪਣੇ 14 ਤਰੀਕ ਨੂੰ ਮਤਲਬ ਕਿ ਜਿਹੜੇ ਇਤਿਹਾਸਕ ਜਿਹੜੀਆਂ ਨਿਸ਼ਾਨੀਆਂ ਹੈਗੀਆਂ ਗੁਰੂ ਸਾਹਿਬ ਦੀਆਂ, ਉਹ 14 ਤਰੀਕ ਨੂੰ ਦਰਸ਼ਨ ਕਰਵਾਏ ਜਾਣਗੇ।
11 ਤਰੀਕ ਨੂੰ ਨਗਰ ਕੀਰਤਨ ਦੇ ਵਿੱਚ ਨਗਰ ਕੀਰਤਨ ਦੇ ਰੂਪ ਦੇ ਵਿੱਚ ਜਦੋਂ ਆਪਾਂ ਜਾਵਾਂਗੇ, ਬਾਅਦ ਪਾਲਕੀ ਦੇ ਵਿੱਚ ਦਰਸ਼ਨ ਕਰਾਏ ਜਾਣਗੇ। ਇੱਥੇ ਤਾਂ ਚੱਤੋ ਪੈਰੀ ਦਰਸ਼ਨ ਹੁੰਦੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦੇ ਹੈ। ਗੁਰੂ ਹਰਗੋਬਿੰਦ ਦੇ ਜੋ ਬਚਨ ਕੀਤੇ ਆ, ਅੱਜ ਤੱਕ ਵੀ ਉਸੇ ਤਰ੍ਹਾਂ ਕਲਾ ਵਰਤੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀ ਦਰਸ਼ਨ ਕਰਾਵਾਂਗੇ, ਗੁਰੂ ਕੇ ਮਹਿਲਾਂ ਦੀਆਂ ਨਿਸ਼ਾਨੀ ਦਰਸ਼ਨ ਕਰਾਵਾਂਗੇ। ਸਾਰੀਆਂ ਹੀ ਸੰਗਤਾਂ ਆਇਓ ਭਾਈ ਰੂਪੇ ਨਗਰ ਦੇ ਵਿੱਚ ਜੀ।
ਹਾਂਜੀ, ਇਹ ਮੋੜੀ ਸਾਹਿਬ ਦੇ ਅਸੀਂ ਪਰਿਕਰਮਾ ਵੀ ਜ਼ਰੂਰ ਕਰਾਂਗੇ। ਚਾਰ ਚੁਫੇਰੋਂ ਮਤਲਬ ਕਿ ਅਸੀਂ ਸਹਿਯੋਗੀ ਨੂੰ ਕਹੂੰਗਾ ਵੀ ਦਰਸ਼ਨ ਜ਼ਰੂਰ ਕਰਵਾਏ ਜਾਣ ਸੰਗਤਾਂ ਨੂੰ, ਨਾਲ ਦੀ ਨਾਲ ਦਿਖਾਇਆ ਵੀ ਜਾਵੇ। ਮੋੜੀ ਸਾਹਿਬ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਪਣੇ ਕਰਮ ਕਮਲਾਂ ਦੇ ਨਾਲ ਇਹ ਮੋੜੀ ਸਾਹਿਬ ਗੱਡੀ ਸੀ ਤੇ ਇਸ ਨਗਰ ਭਾਈ ਰੂਪਾ ਦੀ ਸਥਾਪਨਾ ਕੀਤੀ ਸੀਗੀ। ਇਸ ਦੇ ਦਰਸ਼ਨ ਕਰਵਾਵਾਂਗੇ, ਚੰਗੀ ਤਰ੍ਹਾਂ ਦਰਸ਼ਨ ਕਰਵਾਏ ਜਾਣ ਸੰਗਤਾਂ ਨੂੰ, ਤਾਂ ਜੋ ਕਿ ਇਸ ਭਾਈ ਰੂਪਾ ਨਗਰ ਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਪਿੰਡ ਭਾਈ ਰੂਪਾ ਬਹੁਤ ਹੀ ਇਤਿਹਾਸਕ ਪਿੰਡ ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜੋ ਦਰਸ਼ਨ ਕਰਵਾਏ ਜਾਣਗੇ ਨਗਰ ਕੀਰਤਨ ਦੌਰਾਨ 11 ਤਰੀਕ ਨੂੰ। ਇਹ ਬਾਬਾ ਬਲਵੀਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਤੇ ਇਹ ਮੋੜੀ ਸਾਹਿਬ ਜੋ ਮਤਲਬ ਕਿ ਇੱਥੇ ਪਿੰਡ ਭਾਈ ਰੂਪਾ ਨਗਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਗੱਡੀ ਸੀ, ਉਹ ਮੌਜੂਦ ਹੈ ਤੇ ਉਹਨਾਂ ਦੇ ਵੀ ਲੋਕ ਇੱਥੇ ਆ ਕੇ ਦੇਸ਼ ਵਿਦੇਸ਼ ਤੋਂ ਸੰਗਤਾਂ ਦਰਸ਼ਨ ਕਰਦੀਆਂ ਤੇ ਉਹਨਾਂ ਦੀ ਬਾਬਾ ਜੀ ਨੇ ਦੱਸਿਆ ਕਿ ਉਹਨਾਂ ਦੀ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ। ਭਾਈ ਰੂਪ ਚੰਦ ਜੀ ਦੇ ਘਰ ਦੇ ਵਿੱਚ ਮੌਜੂਦ ਹੈ, ਅਸੀਂ ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਨੇੜੇ ਤੋਂ ਆਪਦੇ ਸਹਿਯੋਗੀ ਨੂੰ ਕਹੂੰਗਾ ਕਿ ਵੀ ਜਿਹੜੀਆਂ ਇਤਿਹਾਸਕ ਨਿਸ਼ਾਨੀਆਂ ਪਈਆਂ ਹੈਗੀਆਂ ਬਾਬਾ ਜੀ ਦੀਆਂ ਪੁਰਾਤਨ ਸਮੇਂ ਦੀਆਂ, ਜੋ ਨਿਸ਼ਾਨੀਆਂ ਪਹਿਲਾਂ ਦੀਆਂ ਪਈਆਂ ਇੱਥੇ ਗੁਰੂਆਂ ਵੇਲੇ ਦੀਆਂ, ਉਹਨਾਂ ਦੇ ਦਰਸ਼ਨ ਜ਼ਰੂਰ ਕਰਵਾਏ ਜਾਣ ਤੇ ਅੰਦਰੋਂ ਦਰਸ਼ਨ ਕਰਵਾਏ ਜਾਣ। ਬਾਬਾ ਜੀ ਦੀਆਂ ਜੋ ਨਿਸ਼ਾਨੀਆਂ ਪਈਆਂ ਹੈਗੀਆਂ ਇੱਥੇ ਗੁਰੂ ਸਾਹਿਬ ਦੀਆਂ, ਉਹਨਾਂ ਦੇ ਦਰਸ਼ਨ ਕਰਵਾਉਣ। ਪਰਾਤ ਪਈ ਹੈ, ਥਾਲ ਪਏ ਹੈ ਅਤੇ ਹੋਰ ਵੀ ਬਰਤਨ ਪਏ ਆ ਜਿਨ੍ਹਾਂ ਦੇ ਵਿੱਚ ਜਲ ਛਕਾਇਆ ਜਾਂਦਾ ਸੀਗਾ, ਜਾਂ ਮਤਲਬ ਕਿ ਆਪਾਂ ਹੋਰ ਵੀ ਵੱਡੀਆਂ ਵੱਡੀਆਂ ਇਤਿਹਾਸਕ ਜੋ ਨਿਸ਼ਾਨੀਆਂ ਹੈਗੀਆਂ ਅਤੇ ਉਹ ਇੱਥੇ ਪਈਆਂ ਹੈਗੀਆਂ। ਬਾਬਾ ਭਾਈ ਰੂਪ ਚੰਦ ਜੀ ਦੇ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਉੱਥੋਂ ਤੁਹਾਨੂੰ ਜਿਹੜੀਆਂ ਇਹ ਦਰਸ਼ਨ ਕਰਵਾ ਰਹੇ ਹਾਂ ਤਸਵੀਰਾਂ ਦੇ। ਬਾਬਾ ਭਾਈ ਰੂਪ ਚੰਦ ਦੇ ਘਰ ਦੇ ਵਿੱਚ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਪਈਆਂ, ਇਤਿਹਾਸਕ ਪਿੰਡ ਭਾਈ ਰੂਪਾ, ਭਾਈ ਰੂਪਾ ਦੇ ਵਿੱਚ ਜੋ ਨਿਸ਼ਾਨੀਆਂ ਪਈਆਂ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਇਆ ਅਤੇ ਜਿਹੜੀਆਂ ਬਾਕੀ ਦੀਆਂ ਹੋਰ ਨਿਸ਼ਾਨੀਆਂ ਉਹ ਮੁੱਖ ਸੇਵਾਦਾਰ ਨੇ ਦੱਸਿਆ ਕਿ 11 ਤਰੀਕ ਨੂੰ ਨਗਰ ਕੀਰਤਨ ਦੌਰਾਨ ਜਿਹੜੇ ਇਤਿਹਾਸਕ ਨਿਸ਼ਾਨੀਆਂ ਦੇ ਦਰਸ਼ਨ ਕਰਵਾਏ ਜਾਣਗੇ। ਯੋਗੀ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਗੁਰੂ ਗੋਬਿੰਦ ਸਿੰਘ ਵਿਆਹ ਪੁਰਬ ਨੂੰ ਲੈ ਕੇ ਜੋ ਤਿਆਰੀਆਂ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ, ਮਠਿਆਈਆਂ ਬਣ ਰਹੀਆਂ, ਲੱਡੂ ਬਣ ਰਹੇ ਆ, ਹਲਵਾਈ ਲੱਗੇ ਹੋਏ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਕੇ ਸੇਵਾ ਕਰ ਰਹੀਆਂ ਤੇ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਕੜਾਹੀ ਚੜ੍ਹੀ ਹੋਈ ਹੈਗੀ। ਗੁਰੂ ਗੋਬਿੰਦ ਸਿੰਘ ਵਿਆਹ ਪੁਰਬ ਦੀਆਂ ਤਿਆਰੀਆਂ ਜੋ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ, ਤਸਵੀਰਾਂ ਤੁਹਾਨੂੰ ਜ਼ਰੂਰ ਤਸਵੀਰਾਂ ਸਾਂਝੀਆਂ ਕਰਾਂਗੇ। ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਗੁਰੂ ਗੋਬਿੰਦ ਸਿੰਘ ਦੇ ਵਿਆਹ ਪੁਰਬ ਸੰਬੰਧੀ ਜੋ ਤਿਆਰੀਆਂ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ, ਸੰਗਤਾਂ ਸੇਵਾ ਕਰ ਰਹੀਆਂ, ਲੱਡੂ ਵੱਟਣ ਦੀ ਤਿਆਰੀ 'ਚ ਸੇਵਾ ਕਰ ਰਹੀਆਂ, ਲੱਡੂ ਵੱਟ ਰਹੇ ਹੈ।
ਜ਼ਰੂਰ ਤਸਵੀਰਾਂ ਸਾਂਝੀਆਂ ਕਰਾਂਗੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜੋ ਸੇਵਾਦਾਰ ਹੈ, ਸੇਵਾ ਇੱਥੇ ਆਪਣੇ ਵੱਖ-ਵੱਖ ਤਰ੍ਹਾਂ ਦੀਆਂ ਡਿਊਟੀਆਂ ਲੱਗੀਆਂ, ਨਿਭਾ ਰਹੇ ਹੈਗੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਹੈਗੀਆਂ ਤੇ ਸੇਵਾ ਕਰ ਰਹੀਆਂ ਹੈਗੀਆਂ। ਇਹ ਤੁਹਾਨੂੰ ਲੰਗਰ ਹਾਲ ਦੀਆਂ, ਪਿੰਡ ਭਾਈ ਰੂਪਾ ਦੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਸੰਬੰਧੀ ਤਿਆਰੀਆਂ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਇੱਕ ਵਾਰ ਫੇਰ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ, ਵਿਆਹ ਪੁਰਬ ਸੰਬੰਧੀ ਜੋ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਸਟ ਵੇ ਦੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਬਾਬਾ ਭਾਈ ਰੂਪ ਚੰਦ ਜੀ, ਜਿਨ੍ਹਾਂ ਨੇ ਗੁਰੂ ਕੇ ਲਾਹੌਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਧੰਨ ਮਾਤਾ ਜੀਤਾ ਜੀ ਦੇ ਆਨੰਦ ਕਾਰਜ ਦੀ ਰਸਮ ਨਿਭਾਈ। ਸੋ ਉਹ ਦਿਹਾੜਾ, ਕਿਉਂਕਿ ਬਾਬਾ ਭਾਈ ਰੂਪ ਚੰਦ ਜੀ ਦੀ ਅਣਸ ਬਣਸ ਇੱਥੇ ਵਸਦੀ ਹੈ ਭਾਈ ਰੂਪੇ ਨਗਰ ਦੇ ਵਿੱਚ, ਸੋ ਅਸੀਂ ਉਹ ਦਿਹਾੜਾ ਮਨਾ ਰਹੇ ਹਾਂ ਕਿ ਸਾਡੇ ਵੱਡਿਆਂ ਨੂੰ ਇਹ ਸਮਾਂ ਮਿਲਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਧੰਨ ਮਾਤਾ ਜੀਤਾ ਜੀ ਦੇ ਆਨੰਦ ਕਾਰਜ ਦੀ ਰਸਮ ਨਿਭਾਉਣ ਦਾ ਗੁਰੂ ਸਾਹਿਬ ਦੇ ਹੁਕਮ ਦੇ ਨਾਲ। ਸੋ ਇਹ ਸਾਡੇ ਜੀਵਨ ਦੇ ਵਿੱਚ ਬਹੁਤ ਅਹਿਮ ਘੜੀ ਹੈ ਔਰ ਕਿਸੇ ਵੀ ਕੌਮ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਦੇ ਵਡੇਰਿਆਂ ਨੂੰ ਇਹ ਚੀਜ਼ ਏਡੀ ਵੱਡੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਅੱਜ ਜਿਹੜੀ ਹੈ 6 ਫਰਵਰੀ ਹੈ, ਅੱਜ ਕੜਾਹੀ ਚੜ੍ਹ ਗਈ ਹੈ ਔਰ 11 ਤਰੀਕ ਨੂੰ ਜੋ ਨਗਰ ਕੀਰਤਨ ਹੋਏਗਾ, 12 ਨੂੰ, 13 ਤੇ 14 ਫਰਵਰੀ 3 ਦਿਨ ਦੀਵਾਨ ਸਜਣਗੇ। 14 ਫਰਵਰੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਏਗਾ ਔਰ ਪੰਥ ਦੀਆਂ ਪ੍ਰਸਿੱਧ ਹਸਤੀਆਂ ਤਿੰਨੋਂ ਦਿਨ ਪ੍ਰਸਿੱਧ ਢਾਡੀ ਜਥੇ ਔਰ ਰਾਗੀ ਜਥੇ, ਕਥਾਵਾਚਕ ਗੁਰੂ ਸਾਹਿਬ ਦਾ ਇਤਿਹਾਸ ਸੁਣਾਉਣ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਔਰ ਨਗਰ ਕੀਰਤਨ ਦੇ ਵਿੱਚ ਵੀ ਹਾਥੀ, ਘੋੜੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਆਪਣੀ ਪੁਰਾਤਨ ਜਿਹੜਾ ਉਸ ਟਾਈਮ ਜਿਵੇਂ ਮੇਲ ਗਿਆ ਸੀ ਨਾ ਭਾਈ ਰੂਪੇ ਤੋਂ ਅਨੰਦਪੁਰ ਸਾਹਿਬ ਨੂੰ, ਉੱਦਾਂ ਦਾ ਜਿਹੜਾ ਦ੍ਰਿਸ਼ ਹੈ ਉਹ ਨਗਰ ਕੀਰਤਨ ਦੇ ਵਿੱਚ ਹੋਏਗਾ। ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਫਾਸਟ ਵੇ ਦੀ ਟੀਮ ਦਾ ਅਸੀਂ ਨਗਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪੰਜਾਬ ਦੇ ਬਹੁਤ ਹੀ ਮਸ਼ਹੂਰ ਭਾਈ ਬਲਜਿੰਦਰ ਸਿੰਘ ਬਗੀਚਾ ਜੀ, ਢਾਡੀ ਜਥਾ ਵਾਲੇ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਿਆਹ ਪੁਰਬ ਸੰਬੰਧੀ ਜਾਣਕਾਰੀ ਦਿੱਤੀ ਅਤੇ ਪਿੰਡ ਭਾਈ ਰੂਪਾ ਅਤੇ ਬਾਬਾ ਭਾਈ ਰੂਪ ਚੰਦ ਦੇ ਬਾਰੇ ਜਾਣਕਾਰੀ ਦਿੱਤੀ।